ਮੋਦੀ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ 1984 ਸਿੱਖ ਕਤਲੋ ਗਾਰਤ ਦੇ ਅੰਦਰ ਜਿਨ੍ਹਾਂ ਲੋਕਾਂ ਨੇ ਮੌਤ ਦਾ ਤਾਂਡਵ ਕੀਤਾ ਸੀ, ਉਹਨਾਂ ਨੂੰ ਸਜ਼ਾਵਾਂ ਦਿਲਵਾਉਣ ਦੀ ਸ਼੍ਰਿੰਖਲਾ ਸ਼ੁਰੂ ਕੀਤੀ। 1984 ਕੋਈ ਪੰਜਾਬੀ, ਕੋਈ ਸਿੱਖ ਭੁੱਲ ਨਹੀਂ ਸਕਦਾ, ਜਦੋਂ ਹਿੰਦੁਸਤਾਨ ਦੇ 52 ਸ਼ਹਿਰਾਂ 'ਚ ਕਾਂਗਰਸ ਦੇ ਲੀਡਰਾਂ ਨੇ, ਵਰਕਰਾਂ ਨੇ ਮੌਤ ਦਾ ਤਾਂਡਵ ਖੇਲਿਆ ਸੀ, ਨਰਸੰਹਾਰ ਕੀਤਾ ਸੀ, ਵੋਟਰ ਲਿਸਟਾਂ ਦੇਖ ਦੇਖ ਕੇ ਸਿੱਖਾਂ ਨੂੰ ਕੱਢ ਕੇ ਉਹਨਾਂ ਨੂੰ ਜ਼ਿੰਦਾ ਜਲਾਇਆ ਸੀ, ਗੁਰਦੁਆਰੇ ਸਾੜੇ ਸੀ, ਸਕੂਲ ਸਾੜੇ ਸੀ। ਔਰ 1984 ਤੋਂ ਲਗਾਤਾਰ ਕਾਂਗਰਸ ਲੀਡਰਸ਼ਿਪ ਉਹਨਾਂ ਕਾਤਲਾਂ ਨੂੰ ਬਚਾਉਣ ਵਾਸਤੇ ਲਗਾਤਾਰ ਕੰਮ ਕਰਦੀ ਰਹੀ। ਉਹਨਾਂ ਕਾਤਲਾਂ ਨੂੰ ਮਹਾਮੰਡਿਤ ਕੀਤਾ ਗਿਆ, ਨਵੇਂ-ਨਵੇਂ ਪਦ ਦਿੱਤੇ ਗਏ। ਪਰ ਧੰਨਵਾਦ ਹੈ ਮੋਦੀ ਸਾਹਿਬ ਦਾ, ਜਿਨ੍ਹਾਂ ਨੇ 2014 ਚ ਸਿੱਟ ਬਣਾਈ, ਜਿਸ ਸਿੱਟ ਨੇ 30 ਸਾਲ ਪੁਰਾਣੇ ਥਾਣਿਆਂ 'ਚ ਪਏ ਪਰਚਿਆਂ ਨੂੰ ਬਾਹਰ ਕੱਢਿਆ ਤੇ ਉਹਨਾਂ ਦੀ ਜਾਂਚ ਸ਼ੁਰੂ ਹੋਈ। ਔਰ ਉਸ ਜਾਂਚ ਦੇ ਅੰਦਰ ਅੱਜ ਸੱਜਣ ਕੁਮਾਰ, ਜਿਹਦੇ ਤੇ ਦੋ ਸਿੱਖਾਂ ਦੇ ਕਤਲ ਦੀ ਸਜ਼ਾ ਅੱਜ ਸਿੱਧ ਹੋਈ, ਔਰ ਉਹਨੂੰ ਪਹਿਲੇ ਵੀ ਉਹ ਕਾਤਲ ਦੇ ਰੂਪ 'ਚ, ਦੋਸ਼ੀ ਦੇ ਰੂਪ 'ਚ ਜੇਲ੍ਹ 'ਚ ਹੈ। ਹੁਣ ਦੋ ਸਿੱਖਾਂ ਦੇ ਕਤਲ ਦੀ ਸਜ਼ਾ 'ਚ ਡਬਲ ਉਮਰ ਕੈਦ ਅੱਜ ਅਦਾਲਤ ਨੇ ਦਿੱਤੀ ਹੈ। ਮੈਂ ਅਦਾਲਤ ਦਾ ਧੰਨਵਾਦ ਕਰਨਾ, ਲੇਕਿਨ ਹਜੇ ਬੜੇ ਦੋਸ਼ੀ ਬਾਹਰ ਨੇ, ਕੇਸ ਚੱਲ ਰਹੇ। ਇੱਕ ਇੱਕ ਕਾਤਲ ਜੇਲ੍ਹ 'ਚ ਜਾਣਾ ਚਾਹੀਦਾ, ਸਜ਼ਾਵਾਂ ਹੋਣੀਆਂ ਚਾਹੀਦੀਆਂ ਔਰ ਹੁਣ ਫਾਂਸੀ ਦੀਆਂ ਸਜ਼ਾਵਾਂ ਹੋਣੀਆਂ ਚਾਹੀਦੀਆਂ। ਅੱਜ ਦਾ ਫੈਸਲਾ ਇਸ ਗੱਲ ਨੂੰ ਪ੍ਰਮਾਣਿਤ ਕਰਦਾ ਕਿ ਕਾਂਗਰਸ ਦੀ ਟੋਟਲ ਸੰਰਚਨਾ ਅਪਰਾਧੀਆਂ ਨੂੰ ਸੰਰਕਸ਼ਣ ਦੇਣ ਵਾਲੀ, ਟੋਟਲ ਕਾਂਗਰਸ ਪਾਰਟੀ ਸਿੱਖਾਂ ਦੇ ਕਤਲ ਕਰਨ ਵਾਲਿਆਂ ਨੂੰ ਸ਼ਰਨ ਦੇਣ ਵਾਲੀ ਪਾਰਟੀ ਦੇ ਰੂਪ 'ਚ ਖੜੀ ਹੋਈ ਹੈ। ਮੈਂ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹੁੰਦਾ, ਰਾਹੁਲ ਗਾਂਧੀ ਜੀ, ਹੁਣ ਤੁਹਾਡੀ ਮੁਹੱਬਤ ਦੀ ਦੁਕਾਨ ਕਿੱਥੇ ਹੈ? ਹੁਣ ਕਿੱਥੇ ਗਈ ਮੁਹੱਬਤ ਦੀ ਦੁਕਾਨ? ਸਿੱਖਾਂ ਦੀ ਕਾਤਲ ਪਾਰਟੀ ਅੱਜ ਸਾਬਤ ਹੋ ਗਈ। ਅੱਜ ਕਾਂਗਰਸ ਪਾਰਟੀ 'ਚ ਸਪਸ਼ਟ ਰੂਪ 'ਚ ਦਿਸ ਰਿਹਾ ਕਿ ਕਿਹੜੇ ਕਿਹੜੇ ਸਿੱਖ ਕਾਤਲ, ਸਿੱਖਾਂ ਦੇ ਕਾਤਲ ਉਸ ਪਾਰਟੀ ਦੇ ਅੰਦਰ ਬੈਠੇ ਨੇ। ਮੈਂ ਪੰਜਾਬ ਦੀ ਪ੍ਰਤਾਪ ਸਿੰਘ ਬਾਜਵਾ ਸਾਹਿਬ, ਕਾਂਗਰਸ ਦੇ ਲੀਡਰ ਨੂੰ ਵੀ ਔਰ ਰਾਜਾ ਵੜਿੰਗ ਜੀ ਨੂੰ ਵੀ ਪੁੱਛਣਾ ਚਾਹੁੰਦਾ ਕਿ ਕੀ ਰਿਸ਼ਤਾ ਹੈ ਤੁਹਾਡਾ ਇਹਨਾਂ ਕਾਤਲਾਂ ਨਾਲ, ਸਪਸ਼ਟ ਕਰੋ। ਕਿਉਂ ਬੈਠੇ ਹੋ ਕਾਂਗਰਸ 'ਚ? ਉਹ ਕਾਂਗਰਸ ਜਿਹੜੀ ਸਿੱਖਾਂ ਦੀ ਕਾਤਲ ਹੈ, ਜਿਨ੍ਹਾਂ ਨੇ ਸਿੱਖਾਂ ਦੇ ਗਲਿਆਂ 'ਚ ਟਾਇਰ ਪਾ ਕੇ ਸਾੜਤਾ, ਦੁਕਾਨਾਂ ਸਾੜਤੀਆਂ, ਗੁਰਦੁਆਰੇ ਸਾੜਤੇ। ਕਿੰਨਾ ਸੱਤਾ ਦਾ ਲੋਭ ਹੈ ਕਿ ਅੱਜ ਵੀ ਕਾਂਗਰਸ ਦੀ ਲੀਡਰਸ਼ਿਪ ਪੰਜਾਬ ਦੀ ਉਸ ਦਾਸਤਾ 'ਚ ਬੈਠੀ ਹੈ ਔਰ ਦਾਸਤਾ, ਕੁਰਸੀ ਦੀ ਦਾਸਤਾ 'ਚ ਸਿੱਖ ਭਾਈਚਾਰੇ ਦੇ ਜ਼ਖਮਾਂ ਤੇ ਨਮਕ ਛਿਣਕਿਆ ਜਾ ਰਿਹਾ ਹੈ। ਮੈਂ ਪੰਜਾਬ ਦੀ ਕਾਂਗਰਸ ਦੇ ਸਾਰੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਕਿ ਆਪਣਾ ਸਟੈਂਡ ਸਪਸ਼ਟ ਕਰੋ। ਇਹ ਕਾਤਲਾਂ ਨਾਲ ਤੁਹਾਡਾ ਕੀ ਰਿਸ਼ਤਾ ਹੈ, ਸਪਸ਼ਟ ਕਰੋ। ਪੰਜਾਬ ਨੂੰ, ਸਿੱਖਾਂ ਨੂੰ ਜਲਾਉਣ ਵਾਲਿਆਂ ਨਾਲ ਤੁਹਾਡਾ ਕੀ ਰਿਸ਼ਤਾ ਹੈ, ਇਹ ਸਪਸ਼ਟ ਕਰੋ। ਔਰ ਇਸ ਅੱਜ ਜਿਹੜੀ ਨਿਆਂਇਆਲੇ ਦਾ ਫੈਸਲਾ ਹੈ, ਸਵਾਗਤਯੋਗ ਹੈ ਔਰ ਇਹ ਸ਼੍ਰਿੰਖਲਾ ਲੱਗਣੀ ਚਾਹੀਦੀ ਹੈ। ਜਿੰਨੇ ਵੀ ਕਾਤਲ ਬਾਕੀ ਨੇ, ਜਿਨ੍ਹਾਂ ਦੇ ਪਰਚੇ ਚੱਲ ਰਹੇ ਹੈ, ਉਹਨਾਂ ਨੂੰ ਕਾਨੂੰਨ ਨੂੰ ਕਠੋਰ ਤੋਂ ਕਠੋਰ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ।